ਤੂੰ ਜਿਉਂਦਿਆਂ ਦਾ ਮਾਣ ਸਤਿਕਾਰ ਕਰ, ਤੂੰ ਜਿਉਂਦਿਆਂ ਦੀ ਸੇਵਾ ਕਰ, ਮਰਨ ਤੋਂ ਬਾਅਦ ਨਹੀਂ ਗੱਲ ਬਣਨੀ। ਜਿੰਨਾ ਖਰਚਾ ਮਰਨ ਤੋਂ ਬਾਅਦ ਕਰਨਾ, ਜਿਉਂਦਿਆਂ ਦੀ ਕਰ, ਵੇਖੀਂ ਰੱਬ ਤੇਰੇ ਤੇ ਕਿਵੇਂ ਖੁਸ਼ ਹੋਏਗਾ। ਆਖੋ ਸਤਿਨਾਮ ਮੈਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬਹਿ ਕੇ ਤੁਹਾਨੂੰ ਕਹਿਣਾ ਸੰਗਤੇ, ਮਾਂ ਬਾਪ ਦੀ ਸੇਵਾ ਤਾਰ ਦਿੰਦੀ ਸੱਚੀ, ਕੰਗਾਲਤਾ ਘਰੋਂ ਕੱਢ ਦਿੰਦੀ, ਗਰੀਬੀ ਮੁਕਾ ਦਿੰਦੀ ਮਾਂ ਬਾਪ ਦੀ ਸੇਵਾ।
ਸ਼੍ਰੀ ਵਾਹਿਗੁਰੂ।
ਪਟਿਆਲਾ ਹਸਪੀਟਲ, ਇੱਕ ਹਾਰਟ ਹਸਪੀਟਲ, ਮੈਂ ਉੱਥੇ ਵੇਖਿਆ, ਇੱਕ ਬੱਚਾ ਸੀ, ਮੇਰੀ ਉਮਰ ਦਾ ਸੀ ਉਹ ਵੀਰ, ਤੇ ਉਹਦਾ ਬਾਪੂ ਐਡਮਿਟ ਸੀਗਾ। ਤੇ ਉਹਦੀ ਵਿਚਾਰੇ ਦੀ ਇਨਕਮ ਇੰਨੀ ਨਹੀਂ ਸੀ, ਜਿੰਨਾ ਕੁ ਦਿਨ ਦਾ ਖਰਚਾ ਬਣਦਾ ਸੀ ਨਾ, ਉਹਦੇ ਵੱਸ ਦੀ ਗੱਲ ਨਹੀਂ ਸੀ, ਪਰ ਉਹਨੇ ਨਾ ਦਿਹਾੜੀਆਂ ਕਰ ਕਰਕੇ ਪੈਸਾ ਜੋੜਿਆ ਹੋਇਆ ਸੀ ਵੀ ਕਿਸੇ ਕੰਮ ਵਾਸਤੇ ਘਰ ਪਾਣਾ ਹੋਵੇਗਾ ਤੇ ਪੈਸਾ ਜੋੜਿਆ। ਤੇ ਪਾਪਾ ਜੀ, ਉਹਦੇ ਪਿਤਾ ਜੀ ਐਡਮਿਟ ਹੋ ਗਏ, ਬਿਮਾਰ ਹੋ ਗਏ। ਉਹਦੀ ਮਾਂ ਆਖੇ, ਪੁੱਤ ਛੁੱਟੀ ਕਰਾ ਲਈਏ ਪਿਓ ਦੀ, ਵੀ ਇੰਨਾ ਪੈਸਾ ਤੇ ਤੇਰੇ ਕੋਲ ਹੈ ਨਹੀਂ। ਕਹਿੰਦਾ ਕੋਈ ਗੱਲ ਨਹੀਂ ਮਾਂ, ਫੇਰ ਕਮਾ ਲਾਂਗੇ, ਬਾਪੂ ਬਚਣਾ ਚਾਹੀਦਾ। ਸੰਗਤ ਜੀ, ਬੜੇ ਬੜੇ ਨੇ ਜਿਨ੍ਹਾਂ ਅੰਦਰ ਖਿੱਚ ਬੜੀ, ਆਪਣੇ ਮਾਤਾ ਪਿਤਾ ਦੀ ਬਹੁਤ ਸੇਵਾ ਕਰਨ ਵਾਲੇ ਵੀ ਨੇ, ਬੜੇ ਸੇਵਾ ਕਰਨ ਵਾਲੇ ਵੀ ਨੇ ਤੇ ਬੜੇ ਧੱਕੇ ਮਾਰਨ ਵਾਲੇ। ਅਸੰਖ ਜਪ ਅਸੰਖ ਭਾਉ, ਤੇ ਅਗਲੀ ਪੌੜੀ ਕਹਿੰਦੀ ਅਸੰਖ ਮੂਰਖ ਅੰਧਘੋਰ, ਅਸੰਖ ਚੋਰ ਹਰਾਮ ਖੋਰ। ਹਰਾਮਖੋਰ ਵੀ ਬੜੇ ਨੇ। ਸਤਿਗੁਰ ਸੱਚਾ ਪਾਤਸ਼ਾਹ ਕਹਿੰਦੇ ਨੇ ਜਿਉਂਦਿਆਂ ਦਾ, ਭਗਤ ਕਬੀਰ ਮਹਾਰਾਜ ਜੀ ਕਹਿੰਦੇ ਜਿਉਂਦੇ ਦਾ ਸਤਿਕਾਰ ਕਰ ਓਏ। ਮਾਂ ਨੇ ਕਹਿਣਾ ਨਾ ਪੁੱਤ ਨੂੰ, ਮੈਂ ਤੈਨੂੰ ਪਾਲਿਆ ਵੇ, ਤੈਨੂੰ ਜੰਮਿਆ, ਤੈਨੂੰ ਵੱਡਾ ਕੀਤਾ। ਤੇ ਪੁੱਤ ਨੇ ਕਹਿਣਾ ਕੀ ਮਿਹਣੇ ਜਿਹੇ ਮਾਰਦੀ ਰਹਿੰਦੀ, ਅਫਸਰ ਬਣ ਗਿਆ, ਪੈਸਾ ਬੜਾ ਸੀ। ਲੈ ਬੇਬੇ ਕਿੰਨੇ ਪੈਸੇ ਚਾਹੀਦੇ ਨੇ, ਮੈਂ ਤੈਨੂੰ ਦੇਣਾ, ਪਰ ਮੈਨੂੰ ਇਹ ਨਾ ਕਵੀਂ ਮੈਂ ਤੈਨੂੰ ਪਾਲਿਆ, ਵੱਡਾ ਕੀਤਾ, ਤੈਨੂੰ ਜੰਮਿਆ, ਇਹ ਮਿਹਣਾ ਨਾ ਮਾਰੀਂ। ਕਹਿੰਦੀ ਪੈਸੇ ਰਹਿਣ ਦੇ, ਇੱਕ ਰਾਤ ਮੇਰੇ ਨਾਲ ਜੱਫੀ ਪਾ ਕੇ ਸੌਂ ਪੁੱਤਰਾ। ਕਹਿੰਦਾ ਉਹ ਮਾਂ ਨਾਲ ਪੈ ਜਾਂਦਾ ਬੰਦਾ, ਮਾਂ ਮਾਂ ਹੁੰਦੀ। ਮਾਂ ਵਰਗਾ ਘਣਛਾਵਾਂ ਬੂਟਾ ਕਿਧਰੇ ਨਜ਼ਰ ਨਾ ਆਇਆ। ਮਾਂ ਮਾਂ ਹੁੰਦੀ।
ਸਾਧ ਸੰਗਤ ਕਹਿੰਦੇ ਰਾਤ ਉਹ ਬੱਚਾ ਸੁੱਤਾ, ਪੁੱਤਰ ਜਵਾਨ ਸੀਗਾ ਤੇ ਠੰਡ ਦਾ ਮਹੀਨਾ ਸੀ, ਪੋਹ ਦਾ ਠੰਡਾ ਮਹੀਨਾ। ਕਹਿੰਦੀ ਇੱਕ ਗਲਾਸ ਪਾਣੀ ਲੈ ਆਈ। ਉਹ ਲੈ ਕੇ ਆਇਆ, ਰੱਖਿਆ ਸਰਾਣੇ ਤੇ ਉਹਨੇ ਥੋੜਾ ਜਿਹਾ ਸੁੱਟ ਦਿੱਤਾ। ਕਹਿੰਦਾ ਬੇਬੇ ਕੀ ਕਰਨੀ ਪਈ ਐ, ਪਤਾ ਕਿੰਨੀ ਠੰਡ ਏ, ਠਰ ਗਿਆ ਮੈਂ। ਕਹਿੰਦੀ ਥੋੜਾ ਜਿਹਾ ਸੁੱਟਿਆ ਤੂੰ ਸਾਰੀ ਰਾਤ ਸੁੱਟਦਾ ਸੀ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਭਾਵ ਮਾਂ ਬਾਪ ਦਾ ਬੱਚਾ ਕਰੋੜਾਂ ਜਨਮ ਧਾਰ ਕੇ ਵੀ ਦੇਣ ਨਹੀਂ ਦੇ ਸਕਦਾ। ਇਹ ਅਟਲ ਸੱਚਾਈ। ਮੌਤ ਵੀ ਅਟਲ ਸੱਚਾਈ ਹੈ। ਮਾਂ ਬਾਪ ਦੀ ਸੇਵਾ ਜਿਹੜਾ ਕਰੇਗਾ ਰੱਬ ਉਹਦੇ ਤੇ ਵੀ ਬੜੀ ਬਖਸ਼ਿਸ਼ ਕਿਰਪਾ ਕਰੇਗਾ। ਇਹ ਵੀ ਅਟਲ ਸੱਚਾਈ ਹੈ। ਜੇ ਸਾਡੇ ਦਾਤਾ ਜੀ ਕਹਿ ਰਹੇ ਨੇ ਨਾ ਗੁਰੂ ਗ੍ਰੰਥ ਸਾਹਿਬ, ਇਹ ਤੇ ਸੱਚ ਹੀ ਨੇ ਨਾ, ਇਹਨਾਂ ਦੇ ਬੋਲ ਨੇ। ਮਹਾਰਾਜ ਜੀ ਕਹਿੰਦੇ ਜੀਵਤ ਪਿੱਤਰ ਨਾ ਮਾਨੇ ਕੋ, ਮੂੰਹੇ ਸਰਾਧ ਕਰਾਈ, ਮਰਿਆਂ ਦੇ ਨਿਮਿਤ ਭੋਜਨ ਦੇਣ ਵਾਲਿਆ। ਇਦਾਂ ਗੱਲ ਨਹੀਂ ਬਣਨੀ।